ਜਿਹੜੀ ਜਾਮੁਨ ਹੈ, ਜਿਵੇਂ ਹੁਣ ਤੁਹਾਡੇ ਕੋਲ ਜਾਮਣ ਆ ਰਹੀ ਆ, ਜਾਮਣਾ ਲਿਆਓ, ਖਾਓ। ਔਰ ਖਾਣ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਭਰਪੂਰ ਹੁੰਦੀ ਆ। ਮਤਲਬ ਇੱਕ ਮਹੀਨੇ ਵਾਸਤੇ ਆਈ ਆ ਔਰ ਇਹਨੇ ਗਿਆਰਾਂ ਮਹੀਨੇ ਤੁਹਾਨੂੰ ਤੰਦਰੁਸਤ ਰੱਖਣਾ। ਇਹ ਦੇਖ ਲਓ, ਜਾਮੁਨ ਜਿਹੜੀ ਹੈਗੀ ਆ, ਇਹ ਸ਼ੂਗਰ ਦੇ ਮਰੀਜ਼ ਲਈ ਬਹੁਤ ਫਾਇਦੇਮੰਦ ਹੈ, ਜੋੜਾਂ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੈ ਔਰ ਗਠੀਏ ਦੇ ਮਰੀਜ਼ ਵਾਸਤੇ, ਗੋਡਿਆਂ 'ਚ ਜਿਨ੍ਹਾਂ ਨੂੰ ਗਰੀਸ ਖਤਮ ਹੁੰਦੀ ਆ ਉਹਨਾਂ ਵਾਸਤੇ। ਮਤਲਬ ਜਿਹੜਾ ਵੀ ਪੇਸ਼ੈਂਟ ਆ, ਉਹ ਇਹ ਨਾ ਸੋਚੋ ਵੀ ਮੈਨੂੰ ਬਿਮਾਰੀ ਹੈ, ਮੈਂ ਨਹੀਂ ਖਾ ਸਕਦਾ। ਔਰ ਜਾਮਨ ਹੀ ਇੱਕ ਐਸਾ ਫਲ ਹੈ ਜਿਹੜਾ ਹਰ ਪੇਸ਼ੈਂਟ ਖਾ ਸਕਦਾ। ਜਾਮਨ ਨੂੰ ਜਦੋਂ ਤੁਸੀਂ ਖਾਂਦੇ ਹੋ ਤਾਂ ਜੇ ਤੁਸੀਂ ਉਹਦੀ ਕਿਤੇ ਗੁਠਲੀ ਚੱਬ ਕੇ ਖਾ ਗਏ ਤਾਂ ਉਹਦਾ ਸਵਾਦ ਕਿੰਨੀ ਦੇਰ ਰਹੂਗਾ, ਤੁਸੀਂ ਪਾਣੀ ਪੀ ਕੇ ਦੇਖਿਓ, ਤੁਹਾਨੂੰ ਮੂੰਹ 'ਚ ਸਵਾਦ ਹੀ ਆਈ ਜਾਊਗਾ। ਇੱਕ ਪਰਸਨ ਵੱਧ ਤੋਂ ਵੱਧ ਦਿਨ 'ਚ ਸੌ ਗ੍ਰਾਮ ਖਾ ਸਕਦਾ। ਉਸ ਤੋਂ ਵੱਧ ਜੇ ਆਪਾਂ ਖਾਂਦੇ ਹਾਂ, ਕਈ ਵਾਰੀ ਲੂਜ਼ ਮੋਸ਼ਨ ਹੋ ਜਾਂਦੇ ਆ। ਇਹਨੂੰ ਥੋੜ੍ਹੀ ਥੋੜ੍ਹੀ ਮਾਤਰਾ 'ਚ ਖਾਓ ਅਤੇ ਇਹਦਾ ਨਾ ਕੀ ਕਰੋ, ਸਿਰਕਾ ਬਣਾ ਲਓ, ਇਹਦੀਆਂ ਜਾਮਣਾਂ ਨੂੰ ਸੁਕਾ ਕੇ ਗੁਠਲੀਆਂ ਦਾ ਪਾਊਡਰ ਬਣਾ ਲਓ, ਕਿਉਂਕਿ ਇਹ 'ਚ ਮੇਨ ਵਿਟਾਮਿਨ ਸੀ ਹੈ, ਪਲੱਸ ਇਹਦੇ ਵਿੱਚ ਡਾਇਬਟੀਜ਼ ਨੂੰ, ਮਧੂਮੇਹ ਨੂੰ, ਤੁਹਾਡੀ ਬਾਡੀ ਦੇ ਫੈਟ ਨੂੰ ਕੰਟਰੋਲ ਕਰਨ ਦੀ ਸ਼ਕਤੀ ਹੈ। ਇਸ ਕਰਕੇ ਜਿਹੜੀ ਜਾਮਣ ਹੈ ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ, ਆਇਰਨ ਵੀ ਹੈਗਾ। ਮਤਲਬ ਜਾਮਣ ਤੋਂ ਬਿਨਾਂ ਕੋਈ ਸ਼ੂਗਰ ਦੀ ਦਵਾਈ ਆਯੁਰਵੈਦਿਕ ਸਿਸਟਮ ਦੇ ਵਿੱਚ ਕੰਪਲੀਟ ਨਹੀਂ ਹੁੰਦੀ। ਉਹਦੇ ਵਿੱਚ ਕੀ ਆ ਕਿ ਉਹਦੀ ਜਿਹੜੀ ਗੁਠਲੀ ਆ, ਇਹਨੂੰ ਡਰਾਈ ਫਰੂਟ ਬਣਾ ਲਓ, ਸੁਕਾ ਦਿਓ, ਸੁੱਕ ਜੂਗਾ। ਉੱਪਰ ਜਦੋਂ ਇਹਦੇ ਜਾਮਣ ਦੇ ਉੱਤੇ ਛਿਲਕਾ ਆ ਗਿਆ, ਜੋ ਵੀ ਹੈ, ਸਾਰੀ ਸੁੱਕ ਜੂਗੀ। ਉਹਦੇ ਬਾਅਦ ਰੋਜ਼ ਆਪਣੀਆਂ ਚਾਰ ਪੰਜ ਜਾਮਣਾਂ ਚੱਕੋ, ਪਾਣੀ 'ਚ ਪਾ ਦਿਓ, ਰਾਤ ਨੂੰ ਸਵੇਰੇ ਫੇਰ ਤਿਆਰ, ਫੁੱਲ ਜਾਂਦੀਆਂ ਨੇ। ਮਤਲਬ ਇਹਨੂੰ ਇੱਦਾਂ ਵੀ ਤੁਸੀਂ ਡਰਾਈ ਜਾਮਣ ਦੇ ਰੂਪ 'ਚ ਵੀ ਖਾ ਸਕਦੇ ਹੋ।
ਸਰ, ਜਾਮਣ ਆਉਣੀ ਸ਼ੁਰੂ ਹੋ ਗਈ ਹੈ, ਥੋੜ੍ਹੇ ਘੱਟ ਟਾਈਮ ਲਈ ਹੁੰਦੀ ਹੈ ਪਰ ਉਹਦੇ ਫਾਇਦੇ ਬਹੁਤ ਹੁੰਦੇ ਆ। ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਗਰਮ ਹੁੰਦੀ ਹੈ ਜਾਂ ਠੰਡੀ ਹੁੰਦੀ ਹੈ ਜਾਮਣ?
ਜਾਮਣ ਨੂੰ ਬਰਫ਼ 'ਚ ਲਾ ਲਓ, ਠੰਡੀ ਹੋ ਜਾਂਦੀ ਹੈ, ਧੁੱਪੇ ਰੱਖ ਦਿਓ, ਗਰਮ ਹੋ ਜਾਂਦੀ ਹੈ। ਪਰ ਜਿਹੜੀ ਇਹਦੀ ਤਾਸੀਰ ਹੈ, ਤਾਸੀਰ ਇਹਦੀ ਠੰਡੀ ਹੁੰਦੀ ਹੈ। ਠੰਡੀ ਤਾਸੀਰ ਦਾ ਮਤਲਬ ਹੈ ਕਿ ਜਦੋਂ ਗਰਮੀ ਪੀਕ 'ਤੇ ਪੈਂਦੀ ਆ, ਉਸ ਟਾਈਮ ਪਰਮਾਤਮਾ ਇਹਨੂੰ ਆਪਣੀ ਡਿਸ਼ ਦੇ ਵਿੱਚ ਸ਼ਾਮਿਲ ਕਰ ਦਿੰਦਾ। ਰੱਬ ਨੂੰ ਸਾਰੀਆਂ ਗੱਲਾਂ ਦਾ ਖਿਆਲ ਹੈ ਔਰ ਆਪਾਂ ਹੀ ਸ਼ਾਇਦ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ ਕੁਦਰਤ ਨੂੰ। ਜੇ ਭੁੱਲੇ ਆ ਤਾਂ ਇੰਨੀਆਂ ਬਿਮਾਰੀਆਂ ਦੇ ਸ਼ਿਕਾਰ ਵੀ ਹੋਏ ਆ। ਜਿਹੜੀ ਜਾਮੁਨ ਹੈ, ਜਿਵੇਂ ਹੁਣ ਤੁਹਾਡੇ ਕੋਲ ਜਾਮਣ ਆ ਰਹੀ ਆ, ਕਿਤੋਂ ਵੀ ਖਰੀਦ ਲਓ, ਮਹਿੰਗੀ ਸਸਤੀ। ਉਹ ਵੀ ਤਾਂ ਆਪਾਂ ਜਾਮਣ ਦਾ ਪਾਊਡਰ ਲੈਣ ਜਾਂਦੇ ਹਾਂ, ਕਿੰਨਾ ਮਹਿੰਗਾ ਮਿਲਦਾ। ਫਿਰ ਜਾਮਣ ਦੀਆਂ ਦਵਾਈਆਂ ਲੈਣ ਜਾਂਦੇ ਹਾਂ, ਕਿੰਨੀਆਂ ਮਹਿੰਗੀਆਂ ਮਿਲਦੀਆਂ। ਜਾਮਣਾ ਲਿਆਓ, ਖਾਓ। ਔਰ ਖਾਣ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਭਰਪੂਰ ਹੁੰਦੀ ਆ। ਔਰ ਜਿੱਦਾਂ ਤੁਸੀਂ ਸਵਾਲ ਕੀਤਾ ਵੀ ਕਿੰਨੀ ਕੁ ਖਾਣੀ ਚਾਹੀਦੀ ਆ, ਇੱਕ ਪਰਸਨ ਵੱਧ ਤੋਂ ਵੱਧ ਦਿਨ 'ਚ ਸੌ ਗ੍ਰਾਮ ਖਾ ਸਕਦਾ। ਉਸ ਤੋਂ ਵੱਧ ਜੇ ਆਪਾਂ ਖਾਂਦੇ ਹਾਂ, ਕਈ ਵਾਰੀ ਲੂਜ਼ ਮੋਸ਼ਨ ਹੋ ਜਾਂਦੇ ਆ, ਕਈਆਂ ਨੂੰ ਕਬਜ਼ ਹੋ ਜਾਂਦੀ ਆ, ਕਈਆਂ ਨੂੰ ਹੋਰ ਕਈ ਪ੍ਰੋਬਲਮ ਕ੍ਰੀਏਟ ਕਰ ਦਿੰਦਾ ਜੇ ਆਪਾਂ ਜ਼ਿਆਦਾ ਮਾਤਰਾ 'ਚ ਖਾਂਦੇ ਹਾਂ, ਕਿਉਂਕਿ ਇਹ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ। ਔਰ ਇਹਨੂੰ ਥੋੜ੍ਹੀ ਥੋੜ੍ਹੀ ਮਾਤਰਾ 'ਚ ਖਾਓ ਅਤੇ ਇਹਦਾ ਨਾ ਕੀ ਕਰੋ, ਸਿਰਕਾ ਬਣਾ ਲਓ।
ਇਹਦੀਆਂ ਜਾਮਣਾਂ ਨੂੰ ਸੁਕਾ ਕੇ ਗੁਠਲੀਆਂ ਦਾ ਪਾਊਡਰ ਬਣਾ ਲਓ, ਜਿਹੜੀ ਜਾਮਣ ਖਾਣੀ ਆ ਉਹ ਖਾ ਲਓ।
ਹੂੰ
ਮਤਲਬ ਇੱਕ ਮਹੀਨੇ ਵਾਸਤੇ ਆਈ ਆ ਔਰ ਇਹਨੇ ਗਿਆਰਾਂ ਮਹੀਨੇ ਤੁਹਾਨੂੰ ਤੰਦਰੁਸਤ ਰੱਖਣਾ। ਇਹ ਦੇਖ ਲਓ, ਪਰਮਾਤਮਾ ਜਿਹੜਾ ਵੀ ਫਲ ਦਿੰਦਾ, ਜਿਵੇਂ ਹੁਣ ਮੈਂਗੋ ਹੈ, ਅੰਬ ਹੈ, ਅੰਬ ਕਦੋਂ ਆਉਂਦਾ? ਅੰਬ ਪੂਰੀ ਪੀਕ ਦੀ ਗਰਮੀ 'ਚ ਆਉਂਦਾ।
ਗਰਮੀ।
ਕਿੰਨੇ ਲੋਕ ਕਹਿੰਦੇ ਨੇ ਜੀ ਅੰਬ ਤਾਂ ਗਰਮ ਹੁੰਦਾ, ਬਿਲਕੁਲ ਨਹੀਂ ਗਰਮ ਹੁੰਦਾ। ਇਹ ਪਰਮਾਤਮਾ ਨੂੰ ਪਤਾ, ਉਹਨੇ ਮੌਕੇ 'ਤੇ ਦਿੱਤੀ ਹੈ ਚੀਜ਼ ਕਿ ਇਹ ਗਰਮੀ ਦੇ ਵਿੱਚ ਖਾਣਾ ਹੈ।
ਅੱਛਾ।
ਇਹਦੀ ਤਾਸੀਰ ਜਿਹੜੀ ਆ ਇਹ ਤੁਹਾਡੀ ਬਾਡੀ ਦੇ ਮੁਤਾਬਕ ਹੀ ਹੁੰਦੀ ਹੈ। ਔਰ ਅੰਬ ਜਿਹੜਾ ਹੈਗਾ ਇਹਦੇ ਕਈ ਕਈ ਰੂਪ ਨੇ, ਇਹਨੂੰ ਫਲਾਂ ਦਾ ਰਾਜਾ ਵੀ ਕਿਹਾ ਗਿਆ ਔਰ ਇਹਦੇ ਵਿੱਚ ਵਰਾਇਟੀਆਂ ਹੀ ਬਹੁਤ ਨੇ।
ਹੂੰ
ਮੇਰਾ ਖਿਆਲ ਜੇ ਆਪਾਂ ਗਿਣਨ ਬੈਠੀਏ ਤਾਂ ਪਤਾ ਨਹੀਂ ਕਿੰਨੇ ਕੁ ਨੇ, ਲੰਗੜਾ, ਬਨਾਰਸੀ, ਦਸਹਿਰੀ, ਹੈ ਨਾ ਜੀ, ਪ- ਪਤਾ ਨਹੀਂ ਕੀ ਕੀ ਕਹੀ ਜਾਂਦੇ ਇਹਨੂੰ, ਅਤੇ ਬੜੇ ਅੰਬ ਨੇ।
ਹੂੰ ਦੇਸੀ ਅੰਬ।
ਔਰ ਸਭ ਤੋਂ ਵੱਧ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੰਬ ਦਾ ਗੁਣ ਹੈ, ਤਾਂ ਜਿਹੜਾ ਅੰਬ ਹੈ ਉਹਦੇ ਗੁਣ ਅੰਬ ਵਾਲੀ ਆ, ਚਾਹੇ ਉਹ 'ਚ ਕੋਈ ਵੀ ਤਸੀਰ ਉਹਦੀ ਕੋਈ ਵੀ ਹੋਵੇ।
ਹੂੰ
ਪਰ ਇਸੇ ਤਰ੍ਹਾਂ ਜਾਮਣ ਜਿਹੜੀ ਹੈਗੀ ਆ ਇਹ ਸ਼ੂਗਰ ਦੇ ਮਰੀਜ਼ ਲਈ ਬਹੁਤ ਫਾਇਦੇਮੰਦ ਹੈ, ਜੋੜਾਂ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੈ ਔਰ ਗਠੀਏ ਦੇ ਮਰੀਜ਼ ਵਾਸਤੇ, ਗੋਡਿਆਂ 'ਚ ਜਿਨ੍ਹਾਂ ਨੂੰ ਗਰੀਸ ਖਤਮ ਹੁੰਦੀ ਆ ਉਹਨਾਂ ਵਾਸਤੇ।
ਹੂੰ
ਮਤਲਬ ਜਿਹੜਾ ਵੀ ਪੇਸ਼ੈਂਟ ਆ ਉਹ ਇਹ ਨਾ ਸੋਚੋ ਵੀ ਮੈਨੂੰ ਬਿਮਾਰੀ ਹੈ ਮੈਂ ਨਹੀਂ ਖਾ ਸਕਦਾ।
ਹੂੰ
ਔਰ ਜਾਮਣ ਹੀ ਇੱਕ ਐਸਾ ਫਲ ਹੈ ਜਿਹੜਾ ਹਰ ਪੇਸ਼ੈਂਟ ਖਾ ਸਕਦਾ, ਹਰ ਬਿਮਾਰੀ ਦਾ ਪੇਸ਼ੈਂਟ ਖਾ ਸਕਦਾ, ਕਿਉਂਕਿ ਇਹ 'ਚ ਮੇਨ ਵਿਟਾਮਿਨ ਸੀ ਹੈ, ਪਲੱਸ ਇਹਦੇ ਵਿੱਚ ਡਾਇਬਟੀਜ਼ ਨੂੰ, ਮਧੂਮੇਹ ਨੂੰ, ਤੁਹਾਡੀ ਬਾਡੀ ਦੇ ਫੈਟ ਨੂੰ ਕੰਟਰੋਲ ਕਰਨ ਦੀ ਸ਼ਕਤੀ ਹੈ।
ਹੂੰ ਅੱਛਾ। ਹੂੰ
ਇਸ ਕਰਕੇ ਜਿਹੜੀ ਜਾਮਣ ਹੈ ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ। ਆਇਰਨ ਵੀ ਹੈਗਾ, ਜ਼ਿੰਕ ਵੀ ਹੈਗਾ, ਪ੍ਰੋਟੀਨਸ ਵੀ ਹੈਗੇ, ਹਰ ਚੀਜ਼ ਇਹਦੇ ਵਿੱਚ ਪਰਮਾਤਮਾ ਨੇ ਦਿੱਤੀ ਹੈ। ਔਰ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਜਿਹੜੀ ਦਿੱਤੀ ਹੈ ਉਹ ਦਿੱਤੀ ਹੈ ਇਹਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਦੀ ਸ਼ਕਤੀ। ਜਾਮਨ ਤੋਂ ਬਹੁਤ ਸਾਰੀਆਂ ਦਵਾਈਆਂ ਬਣਦੀਆਂ ਨੇ।
ਹੂੰ
ਹੁਣ ਸਾਡਾ ਡਾਇਬਟੀਜ਼ ਕੰਟਰੋਲ ਪਾਊਡਰ ਬਣਦਾ, ਉਹਦੇ ਵਿੱਚ ਵੀ ਜਾਮਨ ਪੈਂਦੀ ਹੈ। ਸਾਡਾ ਜਿਹੜਾ eight plus diabetes control syrup ਬਣਦਾ, ਉਹਦੇ ਵਿੱਚ ਵੀ ਜਾਮਨ ਪੈਂਦੀ ਹੈ। ਮਤਲਬ ਜਾਮਨ ਤੋਂ ਬਿਨਾਂ ਕੋਈ ਸ਼ੂਗਰ ਦੀ ਦਵਾਈ ਆਯੁਰਵੈਦਿਕ ਸਿਸਟਮ ਦੇ ਵਿੱਚ ਕੰਪਲੀਟ ਨਹੀਂ ਹੁੰਦੀ, ਇਹ ਤੁਹਾਨੂੰ ਦੱਸ ਦੇਵਾਂ।
ਹੂੰ
ਤਾਂ ਇਸ ਕਰਕੇ ਜੇ ਹੁਣ ਆਈ ਆ, ਬੋਰੀ ਭਰ ਕੇ ਲਿਆਓ, ਕਿੱਲੋ ਲਿਆਓ, ਦੋ ਕਿੱਲੋ ਲਿਆਓ, ਦਸ ਕਿੱਲੋ ਲਿਆਓ, ਲਿਆ ਕੇ ਟੱਬ 'ਚ ਸੁੱਟ ਲਓ।
ਹੂੰ
ਸੁੱਟ ਕੇ ਉਹਨੂੰ ਮੱਥ ਮੁੱਥ ਕੇ ਉਹਦਾ ਸਿਰਕਾ ਬਣਾਉਣ ਦੀ ਕੋਸ਼ਿਸ਼ ਕਰੋ। ਸਿਰਕਾ ਨਹੀਂ ਬਣਾਉਂਦੇ ਤਾਂ ਉਹਨੂੰ ਊਈਂ ਰੱਖ ਲਓ। ਤਾਂ ਉਹਦੇ ਵਿੱਚ ਕੀ ਆ ਕਿ ਉਹਦੀ ਜਿਹੜੀ ਗੁਠਲੀ ਆ ਇਹਨੂੰ ਡਰਾਈ ਫਰੂਟ ਬਣਾ ਲਓ, ਸੁਕਾ ਦਿਓ, ਸੁੱਕ ਜੂਗਾ।
ਹੂੰ
ਉੱਪਰ ਜਦੋਂ ਇਹਦੇ ਜਾਮਣ ਦੇ ਉੱਤੇ ਛਿਲਕਾ ਆ ਗਿਆ, ਜੋ ਵੀ ਹੈ ਸਾਰੀ ਸੁੱਕ ਜੂਗੀ। ਉਹ ਤੋਂ ਬਾਅਦ ਰੋਜ਼ ਆਪਣੀਆਂ ਚਾਰ ਪੰਜ ਜਾਮਣਾਂ ਚੱਕੋ, ਪਾਣੀ 'ਚ ਪਾ ਦਿਓ, ਰਾਤ ਨੂੰ ਸਵੇਰੇ ਫੇਰ ਤਿਆਰ, ਫੁੱਲ ਜਾਂਦੀਆਂ ਨੇ।
ਹੂੰ
ਮਤਲਬ ਇਹਨੂੰ ਇੱਦਾਂ ਵੀ ਤੁਸੀਂ ਡਰਾਈ ਜਾਮਣ ਦੇ ਰੂਪ 'ਚ ਵੀ ਖਾ ਸਕਦੇ ਹੋ। ਔਰ ਇਹਦੀ ਗੁਠਲੀ ਜਿਹੜੀ ਆ ਉਹਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਜੇ ਤੁਸੀਂ ਰੋਜ਼ ਖਾਂਦੇ ਹੋ ਤਾਂ ਜਾਮਣ ਦਾ ਪਾਊਡਰ ਹੋ ਗਿਆ, ਉਹਦੇ ਵਿੱਚ ਮੇਥੀ ਦਾਣੇ ਦਾ ਪਾਊਡਰ ਹੋ ਗਿਆ, ਉਹਦੇ ਵਿੱਚ ਕਲੌਂਜੀ ਦਾ ਪਾਊਡਰ ਹੋ ਗਿਆ, ਔਰ ਉਹਦੇ ਵਿੱਚ ਵਿਜੇਸਾਰ ਲੱਕੜੀ ਦਾ ਪਾਊਡਰ ਹੋ ਗਿਆ, ਔਰ ਉਹਦੇ ਵਿੱਚ ਪਨੀਰ ਡੋਡੀਆਂ ਦਾ ਪਾਊਡਰ ਹੋ ਗਿਆ।
ਹੂੰ
ਫਿਰ ਉਹਦੇ ਵਿੱਚ ਤੁਸੀਂ ਗੁੜਮਾਰ ਪਾ ਲਓ, ਫਿਰ ਉਹਦੇ ਵਿੱਚ ਤੁਸੀਂ ਪਾ ਲਓ ਕਰੇਲਾ ਪਾ ਲਓ, ਅਤੇ ਇਹਨਾਂ ਨੂੰ ਬਰਾਬਰ ਮਾਤਰਾ 'ਚ ਪਾ ਕੇ ਪਾਊਡਰ ਬਣਾ ਲਓ, ਪਾਊਡਰ ਬਣਾ ਕੇ ਖਾਈ ਜਾਓ।
ਹੂੰ
ਜਿਹੜੇ ਵੀ ਸ਼ੂਗਰ ਦੇ ਮਰੀਜ਼ ਆ ਉਹਨਾਂ ਨੂੰ ਸਾਰਿਆਂ ਨੂੰ ਫਾਇਦਾ ਕਰੂਗਾ।
ਹੂੰ ਸਰ, ਉੱਦਾਂ ਗੁਠਲੀ ਚੱਬ ਕੇ ਵੀ ਖਾ ਸਕਦੇ?
ਇਹ ਇਹਦਾ ਵੱਡਾ ਗੁਣ ਹੈ। ਕਮਾਲ ਦਾ ਰਿਜ਼ਲਟ ਆਊਗਾ।
ਜਿਵੇਂ ਹੁਣ ਕਈ ਲੋਕ ਤਰਬੂਜ ਖਾਂਦੇ ਆ, ਉਹ ਖਾਂਦੇ ਆ ਤਰਬੂਜ ਤੇ ਬੀਜ ਕੱਢ ਕੇ ਸਾਈਡ ਤੇ ਰੱਖੀ ਜਾਂਦੇ ਆ।
ਹੂੰ ਹੂੰ
ਉੱਦਾਂ ਕਹਿਣਗੇ ਜੀ ਅਸੀਂ ਪੰਪਕਿਨ ਸੀਡ ਖਾਣੇ ਆ, ਪੰਪਕਿਨ ਸੀਡ ਦਾ ਅਸੀਂ ਤੇਲ ਪੀਣਾ।
ਅੱਛਾ। ਹੂੰ
ਤੇ ਤੁਸੀਂ ਤਰਬੂਜ ਦੇ ਬੀਜ ਨੂੰ ਖਾ ਜਾਓ, ਨਾਲ ਹੀ ਚੱਬ ਕੇ ਖਾਓ, ਖਾ ਕੇ ਤਾਂ ਦੇਖੋ ਕਿੰਨਾ ਮਜ਼ਾ ਆਊਗਾ।
ਹੂੰ ਹੂੰ
ਨਾਲੇ ਤਾਂ ਉਹਨੂੰ ਜਦੋਂ ਤੁਸੀਂ ਖਾਓਗੇ ਬੀਜ ਨੂੰ ਐ ਸਮਝ ਲਓ ਵੀ ਅਸੀਂ
ਹੂੰ
ਮੈਡੀਸਨ ਸਮਝ ਕੇ ਖਾ ਲਓ, ਤਰਬੂਜ ਨੂੰ ਤੁਸੀਂ ਵੈਸੇ ਖਾ ਲਓ ਟੇਸਟ ਵਾਸਤੇ, ਪਰ ਇਹ ਦੋਨੇ ਚੀਜ਼ਾਂ ਤੁਹਾਡੇ ਪੇਟ ਨੂੰ ਨਰਮ ਰੱਖਦੀਆਂ ਨੇ।
ਹੂੰ
ਔਰ ਇਸੇ ਤਰ੍ਹਾਂ ਜਾਮਣ ਹੈ, ਜਾਮਣ ਨੂੰ ਜਦੋਂ ਤੁਸੀਂ ਖਾਂਦੇ ਹੋ ਤਾਂ ਜੇ ਤੁਸੀਂ ਉਹਦੀ ਕਿਤੇ ਗੁਠਲੀ ਚੱਬ ਕੇ ਖਾ ਗਏ ਤਾਂ ਉਹਦਾ ਸਵਾਦ ਕਿੰਨੀ ਦੇਰ ਰਹੂਗਾ, ਤੁਸੀਂ ਪਾਣੀ ਪੀ ਕੇ ਦੇਖਿਓ, ਤੁਹਾਨੂੰ ਮੂੰਹ 'ਚ ਸਵਾਦ ਹੀ ਆਈ ਜਾਊਗਾ।
ਹੂੰ ਹੂੰ ਹੂੰ
ਨਾਲੇ ਉਹ ਕਸੈਲੀ ਜਿਹੀ ਹੁੰਦੀ ਆ, ਕੜਵੀ ਜਿਹੀ ਹੁੰਦੀ ਆ, ਅਤੇ ਜਾਮਣ ਮਿੱਠੀ ਜਿਹੀ ਹੁੰਦੀ ਆ, ਹੌਲੀ ਹੌਲੀ ਉਹਦਾ ਸਵਾਦ ਬਣ ਜਾਂਦਾ ਮੂੰਹ ਦੇ ਵਿੱਚ ਔਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦੀ ਹੈ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਲੋਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੈਂ ਇਹੀ ਕਹੂੰਗਾ ਕਿ ਜੇ ਤੁਹਾਨੂੰ ਵੀਡੀਓ ਚੰਗਾ ਲੱਗਿਆ, ਤੁਹਾਨੂੰ ਜਾਮਣ ਬਾਰੇ ਜਾਣਕਾਰੀ ਚੰਗੀ ਲੱਗੀ ਹੈ, ਤਾਂ ਇਹਨੂੰ ਲੋਕਾਂ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਵੀ ਜਿਹੜੇ ਲੋਕ ਆ ਉਹ ਘਰ ਬੈਠੇ ਬੈਠੇ ਦੁਆਵਾਂ ਦੇਣਗੇ।